মালালালেলেলেলেলে <muchas> কালেলেলে ਮੋਬਾਈਲ ਇੱਥੇ ਮੋਬਾਈਲ ਦੇਖੋ ਤੇਰਾ ਇਹ ਨਹੀਂ ਸੋਪਨ ਬੰਦਾ ਆਉਂਦਾ ਆ ਰਿਹਾ ਉਹ ਮੇਰੇ ਕੋਲ ਨੰਬਰ ਪਾ ਬਾਈ ਕੀ ਗੱਲ ਬਾਤ ਹੋਈ ਜਿਹੜਾ ਤੇ ਪਾ ਵੀ ਮੈਂ ਦੇਖਣਾ ਵੀ ਉਹ ਬੰਦਾ ਹੀ ਆ ਤੇ ਉਹਦੇ ਵਿੱਚ ਮੈਂ ਵੀ ਮੂਵੀ ਬਣਾ ਲਈ ਤੇ ਇਹਦੇ ਵਿੱਚ ਕੀ ਮੇਰਾ ਮੋਬਾਈਲ ਖੋ ਲਿਆ ਇਹਨੇ ਹਾਂਜੀ ਮੇਰਾ ਮੋਬਾਈਲ ਖੋ ਲਿਆ ਮੈਨੂੰ ਚਪੇੜ ਮਾਰੀ ਇਹਨੇ ਉਤਾਰ ਸਿੰਘ ਨੇ ਮੈਨੂੰ ਚਪੇੜ ਮਾਰੀ ਤੇ ਮੇਰਾ ਮੋਬਾਈਲ ਖੋ ਲਿਆ ਔਰ ਮੋਬਾਈਲ ਮੇਰਾ ਇੱਥੇ ਤੁਸੀਂ ਕਰਾਂਦਾ ਕੋਈ ਗਾਦੀ ਕੱਲੋ ਵੈਸਾ ਨਾ ਕੀ ਤੇਰਾ ਨਾਮ ਰੀਕ ਸਿੰਘ ਮੈਂ ਰਿਟਾਇਰਡ ਇੰਸਪੈਕਟਰ ਹਾਂ ਕਿਉਂ ਮੂਵੀ ਬਣਾਦੇ ਕਿਨੇ ਨੇ ਮੈਨੂੰ ਚਪੇੜਾ ਮਾਰੀਆਂ ਨਾਲ ਤੇ ਨਾਲੇ ਮੇਰਾ ਮੋਬਾਈਲ ਖੋਲਿਆ ਇੱਥੇ ਤੁਹਾਡੇ ਸਾਰੇ ਗਾਦੀ ਕੱਲੋ ਮਾਰਿਆ ਗਾਦੀ ਕੱਲੋ ਮਾਰਿਆ ਗਾਦੀ ਕੱਲੋ ਮੈਂ ਮੂਵੀ ਬਣਾਈ ਐ ਤੀ ਆਰੇ ਬਣਾ ਰਹੇ ਹੋ ਤੁਹਾਡੇ ਕੰਪਨੀ ਨਹੀਂ ਮਨ ਲਾਉਗੇ ਤੁਹਾਡੇ ਘਰ ਤੋਂ ਧੋਲਦੇ ਪ੍ਰਾਈਵੇਟ ਹੀ ਆਣਾ ਪ੍ਰਾਈਵੇਟ ਬੰਦੇ ਦੇਖੋ ਵੈਸੇ ਨਹੀਂ ਆਪ ਕੋਈ ਆਪ ਨਹੀਂ ਵੈਸੇ ਕਹਿ ਸਕਦੇ ਸੀ ਤੁਸੀਂ ਆਪ ਸਰਕਾਰੀ ਆਪ ਕਹਿ ਸਕਦੇ ਇੱਥੇ ਮੇਰਾ ਮੈਨੂੰ ਮੈਨੂੰ ਦੇ ਦਿਓ ਮੇਰਾ ਬੰਦਾ ਪੂਰੇ ਨੇ ਭੱਜ ਗਿਆ ਨਹੀਂ ਬੰਦਾ ਮਤਲਬ ਪੂਰੇ ਨੇ ਭੱਜ ਗਿਆ ਜਦੋਂ ਅੰਨੇ ਪੂਰੇ ਤੁਹਾਡਾ ਮੁੰਡਾ ਇਹਨੇ 100 ਬੰਦੇ ਲਈ ਤੁਹਾਡਾ ਮੁੰਡਾ ਬੰਦਾ 100 ਬੰਦੇ ਚਲ ਮੋਬਾਈਲ ਵੀ ਬੜੀਆ ਮੋਬਾਈਲ ਮੋਬਾਈਲ ਮੇਰਾ ਦੀਪ ਤੁਹਾਡੀ ਮੋਬਾਈਲ ਇਹਨੇ ਆ ਜਾਓ ਬੰਦਾ ਲੈ ਲਓ ਤੁਹਾਡਾ ਮੋਬਾਈਲ ਲੈ ਕੇ ਆਵਾਜ਼ ਦੇਖ ਲੈਣੇ ਆਂ ਬੰਦਾ ਵੀ ਇਹਨੂੰ ਲੈ ਕੇ ਲੈਣੇ ਆਂ ਇਹ ਹੋ ਗਈ ਆ ਆ ਜਿਹੜੀ ਬੰਦੇ ਮੋਬਾਈਲ ਨਾਲ ਭੱਜ ਗਏ ਉਹਨਾਂ ਨਾਲੇ ਰੇਡ ਮਾਰੀ ਕਿ ਨਹੀਂ ਹੁੰਦੀ ਨਹੀਂ ਮਾਰੀ ਜਬੇੜ ਮੈਂ ਅਸੀਂ 100 ਬੰਦੇ ਨੇ ਵੇਖਿਆ 100 ਬੰਦੇ ਨੇ ਵੇਖਿਆ ਸਾਰੀ ਦੁਨੀਆ ਨੇ ਦੇਖਣੀ ਆ 100 ਬੰਦੇ ਨੇ ਵੇਖਿਆ ਮੈਂ ਕਹਿੰਦਾ ਸਾਰੇ ਵੀ ਕਹਿੰਦੇ ਕਹਾਣੀ ਗਲਤ ਹੋ ਰਹੀ ਆ ਡਰ ਤੇ ਜਾਂਦੀ ਕਦਾਂ ਨੂੰ ਰੋਕ ਰਿਹਾ ਆ ਆ ਆ ਸਾਰੀ ਆਪਣੇ ਮੁਕਾਦਮੇ ਵੀ ਨਿਕਾਣਿਆ ਉਹ ਰੋਕ ਲਈ ਇਹਨਾਂ ਨੇ ਜੇ ਕੋਈ ਪਰਲੇ ਗੌਰਮੈਂਟ ਦੇ ਹੈਗਾ ਇਸ ਤਾਂ ਹੀ ਢਾਈ ਉਹਨੇ ਕੋਈ ਨਾ ਪਰਗਮੈਂਟ ਕੋਈ ਨਹੀਂ ਜਿਹੜੀ ਜਿੰਦੀ ਨਹੀਂ ਪੜਾਈਆਂ ਸਾਡੇ ਘਰ ਟੁੱਟੇ ਆ ਦੇਖੋ ਸਾਡੇ ਘਰ ਟੁੱਟੇ ਆ ਇਹਨੇ ਇਹ ਬਾਦੀ ਮੋ ਲਖਮਨ ਦਾਸ ਇਹਨੇ ਬਿਲਡਿੰਗ ਬਣਾਈ ਹੈ ਸਾਡੀ ਆਈਏ ਜੀ ਰੱਖੇ ਨਾ ਰੁਕਾ ਤੇ ਆ ਬੇਬੇ ਉਹ ਜਿਹੜੇ ਚਾਹੇ ਵੀ ਵੀ ਜਿਹੜੇ ਮੇਰੇ ਨਾਲ ਗੱਲ ਕਰਦੇ 500 ਗੱਲਾਂ ਦਾ ਮੈਂ ਉਹ ਮੈਂ ਤੁਹਾਨੂੰ ਪਾਸ ਕਰਾਂਗੇ ਨਾ ਨਾ ਰੋਣੇ ਹੱਥੇ ਇੱਕ ਪਾਰਕ ਨਹੀਂ ਮਿਲੇ ਮੈਂ ਤਾਂ ਘਰ ਨੂੰ ਮਾਰੀ ਗਿਆ ਉਹ ਖੋਲੇ ਦੇ ਗੁਰੂ ਆਪਸ ਕਰੇ ਮਾਰੀ ਮੈਨੂੰ ਚਲੇਂਦਰ ਸਿੰਘ ਛੈਲੀ ਇਹਨਾਂ ਦੇ ਪਿਤਾ ਅਮਰਿੰਦਰ ਸਿੰਘ ਇਹਨਾਂ ਵੱਲੋਂ ਪੜਾਈ ਗਈ ਆ ਆ ਸਾਡੀ ਘਰਾਂ ਦੇ ਹਾਲਤ ਆ ਰੈ residențial ਏਰੀਆ ਦੇ ਵਿੱਚ ਕਮਰਸ਼ੀਅਲ ਬਣਾਈਆਂ ਨਾ ਮੈਂ ਢੋਲੀ ਉਹਦੀ ਮੈਂ ਨਾਲ ਲਿਆ ਕੁੰਦਲਵਾਲੀ ਜੀ ਨੇ ਨਾ ਕਰਾਇਆ ਵਾ ਕੁੰਦਲਵਾਲੀ ਜੀ ਇਤਕਾ ਦੀਆ ਉਹਨੇ ਮੇਰਾ ਮੋਬਾਈਲ ਇਹਨਾਂ ਨੇ ਖੋਇਆ ਇਹਨਾਂ ਕੋਲ ਅਜੇ ਤੱਕ ਇੱਕ ਜੀਰਾਂ ਨਹੀਂ ਹੋਇਆ ਮੈਂ ਧਰਵਾੜੇ ਜਾ ਕੇ ਪਾਲੇ ਜਾ ਕੇ ਮੈਂ ਤੇ ਵਿਆਹ ਤੇ ਚੱਲਿਆ ਮਿੱਤੋ ਜੀ ਇੱਕ ਮਿੰਟ ਸੁਧਾ ਜਾ ਬਾਲਕੋ ਹਾਈ ਕੋਰਟ ਹਾਈ ਕੋਰਟ ਕਿੱਥੇ ਜਾ ਕੇ ਇਹਨਾਂ ਦੇ ਬੈਠੋ ਹਾਈ ਕੋਰਟ ਸਟੇ ਹੋ ਜਾਵਾ ਮੇਰੇ ਨਾਲ ਕੇ ਬਿਲਡਿੰਗ ਬਣਾਉਂਦੇ ਆ ਨਾਲ ਕਾਰਪੋਰੇਟ ਬਿਲਡਿੰਗ ਬਣਾਉਂਦੇ ਆ ਉਧਰ ਜਾਂਦਾ ਨਹੀਂ ਨਾ ਉਧਰ ਹਾਈ ਕੋਰਟ ਦੇ ਕੇਸਾਂ ਦਾ ਬਿਲਡਿੰਗ ਸੀਲ ਕਰਨ ਦੇ ਆ ਸਾਡੀ ਬਿਲਡਿੰਗ ਤੋੜਨ ਦੇ ਆ ਉਧਰ ਸੀਲ ਕਰਨ ਦੇ ਆ ਜਦ ਕਿ ਕਾਰਪੋਰੇਸ਼ਨ ਚ ਸੀਲ ਲਾ ਕੇ ਸਾਡੇ ਸਾਰੇ ਆਮ ਕੰਮ ਚੱਲਦਾ ਹੋਇਆ ਹੁਣ ਇਹ ਕੰਮ ਚੱਲ ਰਿਹਾ ਚਾਰ ਵਾਰ ਬਿਲਡਿੰਗ ਸੀਲ ਕਰਨ ਦੇ باوجود ਅੱਜ ਕੰਮ ਚੱਲਦਾ ਪਿਆ ਵਾ ਇਹ ਸਾਡੀ ਤਰ੍ਹਾਂ ਨਹੀਂ ਲੱਗਦਾ ਕਿ ਜਿੱਦਾਂ ਤੁਸੀਂ ਕਹਿ ਰਹੇ ਹੋ ਚਾਰ ਵਾਰ ਹੀ ਬਿਲਡਿੰਗ ਸੀਲ ਕੀਤੀ ਹੈ ਤੇ ਬਿਲਡਿੰਗ ਤੋੜ ਸੀਲ ਨੂੰ ਤੋੜਿਆ ਵੀ ਲੱਗੇ ਹਨ ਮਾਲਕ ਵੱਲੋਂ ਮਾਲਕ ਵੱਲੋਂ ਸੀਲ ਤੋੜੀ ਗਈ